ਦੋਸਤੋ, ਚੋਬਰ ਦਾ ਹੋ ਗਿਆ ਨੁਕਸਾਨ, ਫੋਨ ਪਿਆ ਡਿੱਗ ਤੇ ਫੋਨ ਫਿਰ ਤੁਹਾਡੇ ਭਰਾਵਾਂ ਨਾਲ ਸੰਪਰਕ ਹੋਇਆ ਨਹੀਂ। ਇਸੇ ਕਰਕੇ ਅੱਜ ਆਪਾਂ ਭਾਈ ਗੁਰਸ਼ਰਨੇ ਦੀ ਦੁਬਾਰੇ ਵੀਡੀਓ ਬਣਾਉਣ ਆਏ ਆ ਪਿੰਡ ਸਿੰਘਪੁਰੇ। ਤੇ ਜਾਨਵਰ ਬਾਈ ਕੋਲੇ ਕੁਛ ਉਹੀ ਆ, ਕੁਛ ਇੱਕ ਦੋ ਵਿੱਚ ਨਵੇਂ ਵੀ ਐਡ ਹੋਏ ਆ, ਸਾਰੇ ਦਿਖਾਵਾਂਗੇ।
ਵਿੱਚ ਸੇਲ ਵੀ ਹੋ ਗਏ ਬਾਈ ਕੁਛ।
ਹਾਂ, ਕੁਛ ਸੇਲ ਵੀ ਹੋ ਗਏ। ਗੁਰਸ਼ਰਨੇ, ਸਵਾਗਤ ਆ ਬਾਈ ਪਹਿਲਾਂ ਤਾਂ।
ਹਾਂਜੀ, ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਸਵਾਗਤ।
ਤੇ ਹੁਣ ਕਿੰਨੇ ਆ ਟੋਟਲ ਵੇਚਣ ਵਾਲੇ?
ਹੁਣ ਪੰਜ ਆ ਬਾਈ ਜੀ ਆਪਣੇ ਕੋਲ।
ਪੰਜ ਆ। ਹੈ, ਆ ਘੋੜੀ ਵੀ ਵੇਚਣੀ ਆ?
ਹਾਂਜੀ ਬਾਈ, ਇਹ ਵਛੇਰੀ ਆ ਬਾਈ, 15 ਮਹੀਨੇ ਦੀ।
ਬਸ਼ੇਰੀ ਆ। ਅੱਛਾ, 15 ਮਹੀਨੇ ਦੀ ਆ ਹਲੇ।
ਹਾਂ, ਦੁੱਧ ਦੰਦ ਵਛੇਰੀ ਆ। ਹਾਂ, ਦੁੱਧ ਦੰਦ।
ਠੀਕ ਆ, ਠੀਕ ਆ। ਲੱਗਦੀ ਯਾਰ ਪੂਰੀ ਘੋੜੀ ਵਾਂਗੂ ਬਣੀ ਖੜੀ ਆ ਹਨਾ।
ਹਾਂ, ਵੀ ਮੂੰਹ ਖੁੱਲੀ ਬਹੁਤ ਆ ਬਾਡੀ ਦੀ।
ਹੂੰ ਹੂੰ ਤੇ ਕਿਹੜੇ ਘੋੜੇ ਦੀ ਆ ਗੁਰਸ਼ਰਨ ਇਹ?
ਇਹ ਕਾਲੇ ਕਾਂਟੇ ਦੀ ਪੋਤੀ ਆ ਬਾਈ। ਘੋੜੇ ਨਹੀਂ ਆਪਾਂ ਨੂੰ ਪਤਾ ਕਿਹੜੇ ਦੀ ਆ, ਐਵੇਂ ਕਹਿ ਦਈਏ ਆਪਾਂ ਵੀ ਆਪਾਂ ਨੂੰ।
ਕਾਲੇ। ਠੀਕ ਆ,
ਹਾਂ, ਹੈ ਕਾਲੇ ਕਾਂਟੇ ਦੀ ਪੋਤੀ ਗਾਰੰਟੀ ਨਾਲ।
ਕਾਲੇ ਕੱਢ ਦੀ ਪੋਤੀ ਆ।
ਹਾਂ ਹਾਂਜੀ ਬਾਈ,
ਤੇ ਕਿੰਨੀ ਹਾਈਟ ਹੁਈਟ ਮਿਨੀ ਹੈ ਕੁਛ, ਕਿੰਨੀ ਕੁ ਲੱਗੀ?
ਹਾਈਟ ਹੋਊਗੀ ਬਾਈ 56 57 ਇੰਚ ਹਾਈਟ ਹੋਊ ਹੁਣ ਇਹਦੀ, ਆਰਾਮ ਨਾਲ ਹੋਊ।
ਘੋੜੀ ਦੀ ਕੋਈ ਲਾਈਨ ਪਤਾ ਕਿਹੜੀ ਦੀ ਆ ਮਾਂ ਦੀ?
ਮਾਂ ਦਾ ਨਹੀਂ ਕੋਈ ਪਤਾ ਬਈ ਆਪਾਂ ਨੂੰ ਕਨਫਰਮ।
ਠੀਕ ਆ, ਮਾਂ ਅਨਨੋਨ ਆ।
ਮਾਂ ਦੋ ਪੈਰ ਚਿੱਟੇ ਮੱਥੇ ਪਟਿਆਂ ਦੀ ਘੋੜੀ ਸੀਗੀ, ਇੰਨਾ ਆਪਾਂ ਨੂੰ ਪਤਾ।
ਹੂੰ ਹੂੰ ਬੱਚੀ ਦੀ ਮਾਰਕਿੰਗ ਚੰਗੀ ਆ।
ਹਾਂ, ਮੱਥੇ ਪਟਾ, ਇੱਕ ਪੈਰ ਚਿੱਟਾ ਬਾਈ।
ਕਿੰਨੇ ਕੁ ਦੀ ਦੇ ਦੇਂਗੇ ਗੁਰਸ਼ਰਨ ਇਹ?
ਇਹਦਾ ਮੁੱਲ ਤਾਂ 3 ਲੱਖ ਰੁਪਏ ਕਰਦੇ ਆ ਬਾਈ, ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਆ ਬਾਈ, ਠੀਕ ਆ, ਘਾਟ ਵੱਧ ਮੌਕੇ ਤੇ ਹੋ ਜੂ।
ਚੰਗੀ ਬਣੂਗੀ ਵਛੇਰੀ ਬਾਈ, ਉਹ ਕਰਾਂਗੇ ਬਾਈ, ਮਾਨ ਤਾਨ ਪੂਰੇ ਕਰਾਂਗੇ ਆਪਾਂ ਇਹਦਾ।
ਮੱਥੇ ਪਟਾ ਤੇ ਇੱਕ ਪੈਰ ਚਿੱਟਾ, ਇੱਕ ਪੈਰ ਚਿੱਟਾ ਬਾਈ, ਮੱਥੇ ਪਟਾ।
ਇੱਕ ਪੈਰ ਚਿੱਟਾ ਬਾਈ,
ਤੇ ਹਾਂ ਬਾਈ, ਕੰਨ ਕੁੰਨ ਵੀ ਸੋਹਣਾ ਤੇ ਬਾਕੀ ਠੀਕ ਆ ਬੱਚੀ ਹਨਾ, ਚੰਗੀ ਤਿਆਰ ਹੋ ਜੂਗੀ।
ਚੰਗੀ ਆ ਵਛੇਰੀ, ਬਾਂਤਰ ਦੀ, ਬਾਲ ਭੌਰੀ ਦੀ, ਸਾਰੇ ਦੀ ਸਾਫ ਬਾਈ, ਬਹੁਤ ਕੁੰਡੀਦਾਰ ਕੰਨ ਹੈ। ਹਾਂਜੀ ਬਾਈ,
ਇਹ ਆਪਾਂ ਦੇਣੀ ਆ 3 ਲੱਖ ਰੁਪਏ ਦੀ। ਇੱਧਰ ਆਹ ਅਬਲਖ ਬਾਈ ਹੈਂ।
ਅਬਲਖ ਬਾਈ ਰਾਜਹੰਸ ਦੀ ਹੈ, ਇਹ ਜੈਨੂਨ ਕਾਂਟੇ ਦੀ ਪੋਤੀ ਆ ਬਾਈ ਜੀ, ਤੇ ਹਲੇ ਚੌਗੜੀ ਆ ਮੂੰਹੋਂ।
ਠੀਕ ਆ ਬਾਈ। ਠੀਕ ਆ ਬਾਈ, ਹਲੇ ਚੌਕੜੀ ਆ ਤੇ ਰਾਜਹੰਸ ਦੀ ਪੋਤੀ ਆ।
ਹਾਂਜੀ,
ਕਿੰਨੀ ਉਮਰ ਕਿੰਨੀ ਹੋ ਬੱਚੀ ਆ?
ਨਹੀਂ ਰਾਜਹੰਸ ਦੀ ਬੱਚੀ ਆ ਬਾਈ, ਕਾਲੇ ਕਾਂਟੇ ਦੀ ਪੋਤੀ ਹੈ ਬਾਈ। ਕੁਲਦੀਪ ਕੋਲ ਰਾਮਨਗਰ ਘੋੜਾ ਸੀ ਰਾਜਹੰਸ, ਹੁਣ ਉਹ ਘੋੜਾ ਨੱਤ ਵਗੈਰਾ ਹੈ, ਉਸ ਘੋੜੇ ਦੀ ਬੱਚੀ ਹੈ।
ਰਾਜਹੰਸ ਦੀ ਬੱਚੀ ਆ। ਹਾਂ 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 ਬਾਈ, ਠੀਕ ਆ ਬਾਈ। ਤੇ ਕਿੰਨੇ ਮਹੀਨੇ ਦੀ ਹੋ ਗਈ, ਕਿੰਨੀ ਉਮਰ ਹੋ ਗਈ?
ਇਹ ਹੋਊਗੀ ਬਾਈ ਕੋਈ ਤਕਰੀਬਨ 5 ਮਹੀਨੇ ਤੋਂ ਘੱਟ ਆ ਕੁਛ ਕੁ ਦਿਨ।
ਠੀਕ ਆ ਬਾਈ, 5 ਮਹੀਨਿਆਂ ਦੀ ਮੰਨ ਕੇ ਚੱਲ ਕੇ।
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ।
ਤੇ ਇਹਦੀ ਮਾਂ ਦੀ ਨਹੀਂ ਕੋਈ ਪਤਾ ਲੈਣ?
ਇਹਦੀ ਮਾਂ ਅਬਲਖ ਘੋੜੀ ਬਾਈ ਬਹੁਤ ਚੰਗੀ, ਹਾਂ ਪੈਲਸ ਲਾਈਨ ਦੀ ਘੋੜੀ ਹੈ, ਬਹੁਤ ਚੰਗੀ ਅਬਲਖ।
ਮਾਂ ਅਬਲਖ ਦੀ।
ਤੇ ਉਹ ਆਪਣੇ ਹੁਣ ਵੀ ਯਾਰ ਦੋਸਤ ਕੋਲ ਹੀ ਖੜੀ ਹੈ ਘੋੜੀ।
ਠੀਕ ਆ ਬਾਈ।
ਹਾਂ, ਪਹਿਲੇ ਦੋ ਦੰਦ ਸੀ ਘੋੜੀ, ਉਹ ਪਹਿਲੇ ਸੂਏ ਦੀ ਬੱਚੀ ਉਹਦੀ ਇਹ।
ਤੇ ਜਿਆਦੇ ਦੋਸਤੋ ਬੱਚੇ ਹੀ ਦਿਖਾਵਾਂਗੇ ਤੁਹਾਨੂੰ। ਇੱਕ ਬਸ਼ੇਰੀ ਹੋ ਗਈ ਹਨਾ, ਬੱਚਿਆਂ 'ਚ ਹੀ ਆ ਸਾਰੇ।
ਹਾਂ, ਜ਼ਿਆਦੇ ਬੱਚੀ ਆ ਬਾਈ, ਤਿੰਨ ਬੱਚੀਆਂ ਤੇ ਦੋ ਬੱਚੇ ਆ।
ਤੇ ਹਾਂ, ਇਹਦਾ ਫਿਰ ਮੁੱਲ ਭਾ ਕੀ ਕਰਦਾ ਗੁਰਸ਼ਰਨ ਨੇ?
ਇਹਦਾ ਮੁੱਲ 1.5 ਲੱਖ ਰੁਪਇਆ ਕਰਦੇ ਆ ਬਾਈ।
ਇਹਦਾ 1.5 ਲੱਖ ਰੁਪਇਆ ਕਰਦੇ ਆ।
ਹਾਂਜੀ ਬਾਈ,
ਬੱਚੀ ਨੂੰ ਦੋਸਤੋ ਨਿਗਾਹ ਵਿੱਚ ਦੀ ਕੱਢ ਲਿਓ, ਸੋਹਣੀ ਬਹੁਤ ਆ ਹਨਾ।
ਹਾਂਜੀ।
ਤੇ ਇੱਧਰ ਬਈ ਆਹ ਬਸ਼ੇਰਾ।
ਇਹ ਵਛੇਰਾ ਬਾਈ,
ਠੀਕ ਆ, ਇਹ ਕਿਹੜੇ ਘੋੜੇ ਦਾ ਬਾਈ?
ਇਹ ਰਾਜਵੰਸ਼ ਦਾ ਬਾਈ, ਤੇ ਰਾਜਹੰਸ ਦਾ ਪੋਤਾ ਬਾਦਲ ਵਾਲੇ ਦਾ ਬਾਈ।
ਰਾਜਵੰਸ਼ ਦਾ। ਰਾਜਹੰਸ ਦਾ ਪੋਤਾ ਤੇ ਰਾਜਵੰਸ਼ ਦਾ ਬੱਚਾ।
ਹਾਂ, ਇਹ ਪੰਚ ਕਲਿਆਣਾ ਬਾਈ, ਚਾਰੇ ਪੈਰ ਚਿੱਟੇ ਮੱਥੇ ਪਟਾ।
ਚਾਰ ਪੈਰ ਚਿੱਟੇ ਤੇ ਮੱਥੇ ਪੜਾ।
ਹਾਂਜੀ ਹਾਂ ਬਾਈ,
ਠੀਕ ਆ ਬਈ, ਪੰਜ ਕਲਿਆਣਾ। ਉਮਰ ਕਿੰਨੀ ਹੋ ਗਈ ਦੀ?
ਇਹ ਕੋਈ ਹੋਊਗਾ ਬਾਈ 4 ਮਹੀਨਿਆਂ ਦਾ।
4 ਕੁ ਮਹੀਨੇ ਦਾ ਹਾਲੇ।
ਹਾਂ,
ਤੇ ਇਹ ਮਾਂ ਇਹਦੀ ਕੋਈ ਪਤਾ ਲੈਣ ਦਾ?
ਮਾਂ ਤੇਲੀਆ ਕਮੈਤ ਘੋੜੀ ਹੈ ਬਾਈ, ਹੁਣ ਵੀ ਆਪਣੇ ਦੋਸਤ ਕੋਲ ਹੀ ਖੜੀ ਹੈ, ਖਾ ਦਾਂਗੇ ਆਪਾਂ, ਕੋਈ ਗੱਲ ਨਹੀਂ।
ਠੀਕ ਆ, ਮਾਂ। ਠੀਕ ਆ ਬਈ, ਮਾਂ ਤੇਰੀ ਕਮਾਤਾ।
ਹਾਂ, ਗੱਭਣ ਹੈ ਹੁਣ ਦੁਬਾਰੇ ਘੋੜੀ ਉਹ।
ਪੌਰੀਆਂ ਪੂਰੀਆਂ ਦਾ ਬਈ ਓਕੇ।
ਸਾਰੇ ਕਾਸੇ ਬਾਈ, ਸਾਰੇ ਜਾਨਵਰ ਸਾਫ ਭੌਰੀ ਪੂਰੀ ਦੇ, ਕੋਈ ਭੌਰੀ ਛਿੱਟੇ ਦੇ ਸਾਰੇ ਸਾਫ।
ਪੌਰੀ ਕਿਸੇ 'ਚ ਨਹੀਂ ਕੋਈ ਮਾੜੀ।
ਨਾ ਨਾ, ਕੋਈ ਭੌਰੀ ਦੇ ਮਾੜੀ ਨਹੀਂ, ਸਾਰੇ ਲਾਈਨ ਦੇ।
ਤੇ ਇਹਦਾ ਫਿਰ ਕੀ ਕੀ ਕਰਦਾ ਗੁਰਸ਼ਰਨ ਇਹਦਾ ਮੁੱਲ ਭਾ ਬਾਈ?
ਇਹਦਾ ਮੁੱਲ ਬਾਈ ਲੱਖ ਰੁਪਏ ਦਾ ਦੇ ਦਾਂਗੇ ਅਮਰਤ ਯਾਰ।
ਸਹੀ ਲੱਖ ਦਾ।
ਜਿਹੜਾ ਆਊ ਤਾਂ ਹੋਰ ਮਾਨ ਕਰ ਦਾਂਗੇ।
ਮਾਣ ਤਾਣ ਤਾਂ ਕਰਨੀ ਪਊ ਬਾਈ ਗੁਰਸ਼ਰਨ ਹੁਣ।
ਪੂਰਾ ਪੂਰਾ ਕਰਾਂਗੇ, ਸਾਰਿਆਂ ਚੋਂ ਕਰਾਂਗੇ, ਕੋਈ ਗੱਲ ਨਹੀਂ ਜੇ ਬੰਦਾ।
ਤੇ ਆਹ ਬਸ਼ੇਰੀ ਆ ਬਾਈ?
ਇਹ ਵੀ ਬਸ਼ੇਰਾ ਬਾਈ।
ਬਸ਼ੇਰਾ, ਬਸ਼ੇਰਾ। ਇਹ ਕਿਹੜੇ ਦਾ ਬਾਈ ਫਿਰ?
ਇਹ ਬਸ਼ੇਰੀ ਦਾ ਸਕਾ ਭਰਾ ਹੀ ਆ, ਇਹ ਵੀ ਉਸੇ ਘੋੜੇ ਦੀ ਹੈ ਬਾਈ।
ਠੀਕ ਆ ਬਾਈ।
ਹਾਂ,
ਇਹ ਵੀ ਅਬਲਖ ਦਾ ਹੀ ਆ?
ਇਹ ਨਹੀਂ, ਅਬਲਖ ਦਾ ਭਰਾ ਹੋ ਗਿਆ, ਮਤਲਬ ਲੀਲੇ ਘੋੜੇ ਦਾ, ਇਹ ਕਾਲੇ ਕੰਡ ਦੇ ਪੁੱਤ ਆ, ਇਹ ਆ ਗਿਆ ਅੱਗੇ।
ਠੀਕ ਆ ਬਾਈ, ਕਾਲੇ ਕੰਡ ਦਾ ਪੁੱਤ।
ਹਾਂ, ਇਹ ਲੀਲਾ ਹੋ ਜਾਊਗਾ ਅਮਰਤ। ਇਹ ਆਹ ਦੇਖ ਲਾ ਵੀ ਹਾਂ, ਨੀਲਾ ਹੋਣਾ ਸ਼ੁਰੂ ਹੋ ਗਿਆ ਇਹ।
ਹੋਣਾ ਸ਼ੁਰੂ ਹੋ ਗਿਆ ਨੀਲਾ।
ਆ ਤਾਂ ਲੀਲੀ ਪੈਂਦੀ ਇਹਦੀ ਪੂਛ ਚੋਂ ਵੀ, ਜਾਦਾਂ ਚੋਂ ਵੀ, ਇਹ ਲੀਲਾ ਹੋ ਜਾਣਾ।
ਆ ਪੈਰਾਂ ਤੋਂ ਵੀ ਨੀਲਾ ਹੁੰਦਾ ਜਾਂਦਾ।
ਹਾਂ, ਮਜ਼ਬੂਤ ਬੜਾ ਇਹ ਬਸ਼ੇਰਾ।
ਕਿੰਨੇ ਟਾਈਮ ਦਾ ਬਾਈ ਇਹ?
ਇਹ ਹੋ ਗਿਆ ਬਾਈ 4.5 ਮਹੀਨੇ ਦਾ।
4.5 ਮਹੀਨਿਆਂ ਦਾ।
4.5 ਮਹੀਨੇ ਤੋਂ ਕੋਈ ਦਿਨ ਉੱਤੇ ਹੀ ਹੈ।
ਉਹਦੇ ਹਾਂ, ਉਹਦੇ ਦੋਸਤੋ ਵੀਡੀਓ 'ਚ ਹਨੇਰਾ ਸੀ, ਕਿਉਂ ਇਹ ਤਾਂ ਰੰਗ ਨਹੀਂ ਉਦੋਂ ਸਮਾਰ ਕੇ ਦੇਖਿਆ ਹਨੇਰੇ 'ਚ ਨਾ, ਪਰ ਹੁਣ ਇਹ ਰੰਗ ਦਿਖਾਉਂਦਾ ਆਪਦਾ ਹਨਾ।
ਹਾਂ, ਇਹ ਵਾਕਈ ਲੀਲਾ ਹੋ ਜਾਊ। ਚੰਗਾ ਘੋੜਾ ਬਣੂਗਾ ਅਮਰਤ ਇਹ ਪੂਰਾ, ਧੌਣ ਧੂਣ ਦਾ ਮਜ਼ਬੂਤੀ।
ਹੂੰ ਕੰਨਾਂ ਕੁੰਨਾਂ ਪੱਖੋਂ ਬਾਈ ਓਕੇ ਰਿਪੋਰਟ।
ਹਾਂ, ਕੰਨਾਂ ਦਾ ਬਹੁਤ ਸ਼ੌਕੀਨ ਹੈ, ਮਜ਼ਬੂਤ ਬਹੁਤ ਬਣੂਗਾ, ਬਾਡੀ ਵਾਲਾ ਘੋੜਾ ਬਣਨਾ ਹੈ।
ਪੈਰ ਬਾਈ ਤਿੰਨ ਚਿੱਟੇ ਨੇ।
ਤਿੰਨ ਪੈਰ ਚਿੱਟੇ ਆ ਤੇ ਬਾਈ ਮੱਥੇ ਪਟਾ ਇਹਦੇ ਪ੍ਰੋਪਰ ਜਮਾ ਹੈ ਬਰੀਕ, ਤੇ ਇਹ ਲੀਲਾ ਹੋ ਜਾਣਾ ਪਰ।
ਹਾਂ ਬਾਈ, ਨੀਲਾ ਹੋਇਆ। ਬਾਕੀ ਸੋਹਣਾ ਬਾਈ ਬੱਚਾ, ਕੰਨਾਂ ਕੁੰਨਾਂ ਦਾ, ਗਰਦਨ ਗੁਰਦਨ ਦਾ ਚੰਗਾ ਬੱਚਾ ਹਨਾ।
ਹਾਂ, ਟਾਈਮ ਪਾ ਕੇ ਹਾਂ ਚੰਗਾ ਬਣੂਗਾ ਬਾਈ। ਹਾਂਜੀ ਬਾਈ, ਹਾਂ, ਠੰਡਾ ਸਾਊ ਵਾਲਾ ਹੈ।
ਸੰਭਾਲ ਕਰੋਗੇ ਤਾਂ ਬੱਚੇ ਨੇ ਦੋਸਤੋ ਇਹਨੇ ਚੰਗਾ ਬਣ ਜਾਣਾ। ਇਹਦਾ ਫਿਰ ਕੀ ਮੁੱਲ ਭਾਅ ਕਰਦਾ ਫਿਰ?
ਇਹ ਆ ਗਈ ਆਪਣੀ ਮੋਰਨੀ ਬਾਈ।
ਇਹਦਾ ਤਾਂ ਰੇਟ ਦੱਸ ਦੇ ਪਹਿਲਾਂ।
ਇਹਦਾ ਰੇਟ ਬਾਈ 1.5 ਲੱਖ ਰੁਪਿਆ।
ਠੀਕ ਆ, ਇਹਦਾ 1.5 ਲੱਖ।
ਹਾਂਜੀ ਬਾਈ।
ਤੇ ਹੁਣ ਦੱਸ ਫਿਰ ਮੋਰਨੀ ਕਿਹੜੀ ਦੀ ਆ?
ਮੋਰਨੀ ਬਾਈ ਸੂਰਜ ਦੇ ਮਿਆਲਾਂ ਵਾਲੇ ਦੀ।
ਮੈਲਾਂ ਵਾਲੇ ਸੂਰਜ ਦੀ ਆ।
ਹਾਂਜੀ ਬਾਈ।
ਮੋਰਨੀ ਦੇ ਕੰਨ ਦੇਖੋ ਦੋਸਤੋ ਤੁਸੀਂ, ਐ ਕੰਨ ਤਾਂ ਨਾ ਮਤਲਬ ਜੋੜ ਕੇ ਬਾਟੀ ਕੱਢ ਦਿੰਦੀ ਆ, ਤੇ ਬਾਕੀ ਗਰਦਨ ਗੁਰਦਨ ਬਾਈ ਐ ਪੂਰਾ ਐ ਕੁੱਟ ਮੋੜ ਕੇ ਖੜਦੀ ਆ।
ਹਾਂ, ਐਂ ਰਹਿੰਦੀ ਹੈ ਬਾਈ ਇਹ। ਇਹ ਐ ਨਹੀਂ ਕੋਈ ਵੀ ਐ ਵੀਡੀਓ ਕਰਨਾ ਆ, ਇਹ ਐਂ ਰਹੂਗੀ, ਆਮ ਖੜੀ ਵੀ ਐਂ ਰਹਿੰਦੀ ਇਹ।
ਐਂ ਰਹਿੰਦੀ ਆ ਹਨਾ।
ਹਾਂ, ਇਹ ਆਕੜ 'ਚ ਹੀ ਰਹਿਣਾ ਇਹਨੇ ਤਾਂ, ਹੁਣ ਇਹਦੇ ਆਕੜ 'ਚ ਹੀ ਖੜੀ ਹੋਊਗੀ ਇਹ।
ਉਹ ਕੋਈ ਕਿਸੇ ਕੋਈ ਬੱਚੇ ਚ ਹੁੰਦੀ ਆ ਕੁਆਲਿਟੀ। ਐਟੀਟਿਊਡ ਚ ਹੀ।
ਹਾਂ, ਐ ਨਹੀਂ ਵੀ ਸੁਸਤ ਖੜੂ।
ਇਹ ਕਿੰਨੇ ਟਾਈਮ ਦੀ ਆ?
ਇਹ ਹੋ ਗਈ ਅਮਰਤ ਬਾਈ ਕੋਈ 5.25 ਮਹੀਨਿਆਂ ਦੀ ਹੈ, ਸਵਾ 5.5 ਮਹੀਨੇ ਦੀ ਹੋਊਗੀ।
ਠੀਕ ਆ। ਸਾਰੇ ਬੱਚੇ ਦੋਸਤੋ ਬਸ ਇੱਥੇ ਕੁ ਜੀ ਆ, 5 ਦੇ, 4 ਦੇ, 5 ਦੇ, 6 ਦੇ ਬਸ ਹਨਾ।
ਹਾਂ, ਆ ਚੌਗੜੀ ਆ ਬਾਈ ਸਾਰੇ ਮੂੰਹੋਂ, ਸਾਰੇ ਚੌਗੜੀ ਆ ਮੂੰਹੋਂ ਸਾਰੇ ਬੱਚੇ ਸਾਰਾ ਦਾ।
ਹੂੰ ਹੂੰ ਐ ਤੂੰ ਇਹ ਮੰਨ ਕੇ ਚੱਲ ਐ ਕਿਵੇਂ ਭਾਲ ਕੇ ਲਿਆਉਣਾਗਾ ਯਾਰ ਗੁਰਸ਼ਰਨ ਵੀ?
ਇਹ ਆਪਣੇ ਘਰ ਦੀ ਹੈ ਬੱਚੀ ਬਾਈ, ਆ ਸਾਰੇ ਲਏ ਬਈ ਆਪਣੇ।
ਠੀਕ ਆ। ਨਹੀਂ ਹੈ ਤਾਂ ਮੰਨ ਕੇ ਚੱਲੋ, ਚਲੋ ਉਹ ਤਾਂ ਲਏ ਪਏ ਆ।
ਇਹ ਬਾਈ
ਇੱਕ ਵੀ ਤੇਰੇ ਦਿਮਾਗ 'ਚ ਗੱਲ ਕੀ ਆਉਂਦੀ ਆ ਵੀ ਐਤਕੀ ਆਪਾਂ ਬੱਚੇ ਲੈਣੇ ਆ, ਐਤਕੀ ਆਪਾਂ ਗੱਭਣ ਘੋੜੀਆਂ ਲੈਣੀਆਂ, ਆਪਾਂ ਐਂ ਸੱਪ ਕੱਢਦਾ ਰਹਿੰਦਾ ਦੋਸਤੋ।
ਬਾਈ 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 ਇਹ ਬੱਚੇ ਵਾਲੇ ਨਾ ਫੋਨ ਵਾਲੇ ਕਰਦੇ ਆ, ਕਿਉਂ ਤੈਨੂੰ ਪਤਾ ਇੱਕ ਤਾਂ ਬਾਈ ਸਾਰਿਆਂ ਦੇ ਹਿਸਾਬ ਚ ਆ ਜਾਂਦਾ।
ਹੂੰ ਹੂੰ
ਨੰਬਰ 2 ਗੱਲ, ਛੋਟਾ ਬੱਚਾ ਅਗਲਾ ਪਾਲ ਕੇ ਖੁਸ਼ ਰਹਿੰਦਾ, ਮੋਹ ਪੈ ਜਾਂਦਾ ਬਾਈ, ਫਰਕ ਹੈ ਨਾ।
ਹੂੰ ਹਾਂ, ਇਹ ਤਾਂ ਹੈ।
ਹੁਣ ਕੋਈ ਨਵਾਂ ਬੰਦਾ ਲਊਗਾ, ਅਗਲਾ ਕੋਈ ਬੱਚਾ ਲੈਣਾ ਬਾਈ ਘੋੜੀ ਦਾ ਕਿਤੇ।
ਹੂੰ ਹੂੰ ਇਹ ਕਿਹੜੇ ਦਾ ਸੀ? ਇਹ ਕਿਹੜੇ ਦੀ?
ਇਹ ਸੂਰਜ ਘੋੜੇ ਦੀ ਮੈਲ ਵਾਲੇ ਦੀ ਬਾਈ, ਤੇ ਮਾਂ ਕੋਲੇ ਹੁੰਦੀ ਸੀ 62 ਇੰਚ ਦੀ ਘੋੜੀ, ਬਹੁਤ ਚੰਗੀ ਘੋੜੀ ਦੀ ਆ ਆਪਣੇ ਕੋਲੇ ਫੋਟੋ।
ਹਾਂ, ਸੂਰਜ ਦੀ। ਠੀਕ ਆ, ਮਾਂ ਤੇਰੇ ਕੋਲ ਹੀ ਸੀ, ਤੇਰੇ ਘਰ ਦੇ ਜਨਮ ਇਹਦਾ?
ਹਾਂ ਹਾਂ, ਘਰ ਦਾ ਜਨਮ ਮੰਨੋ ਬਾਈ ਤੁਸੀਂ, ਫੋਟੋਆਂ ਫੋਟੋਆਂ ਸਾਰਾ ਕੁਝ ਪਿਆ ਆਪਣੇ ਕੋਲੇ ਘੋੜੇ ਤੋਂ।
ਹਾਂ, ਤੇ ਇਹਦੇ ਵੀ ਦੋਸਤੋ ਪੈਰ ਚਾਰੇ ਚਿੱਟੇ ਨੇ।
ਇਹ ਪੰਜ ਕਲਿਆਣਾ ਬਾਈ ਪੂਰੀ ਇਹ।
ਹਾਂ, ਪੰਚ ਕਲਿਆਣਾ। ਤੇ ਇਹਦਾ ਫਿਰ ਮੁੱਲ ਭਾਅ ਕੀ ਕਰੇਗਾ ਗੁਰਸ਼ਰਨ?
ਇਹਦਾ ਮੁੱਲ ਬਾਈ 2 ਲੱਖ ਰੁਪਇਆ ਕਰਦੇ।
ਇਹਦਾ 2 ਲੱਖ ਰੁਪਇਆ ਕਰਦਾ।
ਹਾਂਜੀ ਬਾਈ। ਬਾਕੀ ਕੱਲ ਅਮਰਤ ਕੁੱਲ ਜਾਨਵਰ ਤੇ ਜਿਹੜਾ ਬੰਦਾ ਵੀਡੀਓ ਦੇਖ ਕੇ ਆਇਆ 10,000 ਰੁਪਇਆ ਡਿਸਕਾਉਂਟ।
ਤੇ ਹੂੰ ਹੂੰ ਸਿੱਧਮ ਸਿੱਧਾ ਆਫਰ ਲਓ ਬਾਈ।
ਇੱਕ ਗੱਲ ਆ ਬਾਈ,
10,000 ਉਹ ਤਾਂ ਇਹਨੇ ਛੱਡਣੀ, ਸੌਦੇ ਤੋਂ ਬਾਅਦ ਛੱਡੇਗਾ?
ਸੌਦੇ ਤੋਂ ਬਾਅਦ ਛੱਡਾਂਗੇ।
ਤੇ ਜਿੰਨੇ ਦਾ ਤੁਹਾਡਾ ਸੌਦਾ ਹੋਵੇ ਨਾ, ਉਦੋਂ ਬਾਅਦ ਬਸ ਤੁਸੀਂ ਜੇ ਨਾ ਛੱਡੇ ਤਾਂ ਮੈਨੂੰ ਫੋਨ
ਅਗਲਾ ਆ ਜੇ ਬਾਈ, ਆਪਣਾ ਹੱਕ ਰੱਖੇ ਨਾ, ਆਪਦਾ ਛੱਡੇ ਨਾ। ਸਹੀ ਹੈ?
ਸਹੀ ਹੈ।
ਤੇ ਆਪਾਂ ਬਾਈ ਵੇਚਣੀ ਹੈ। ਸਹੀ ਗੱਲ ਹੈ ਨਾ? ਆਪਾਂ ਤਾਂ ਵੇਚਣੀ ਹੈ ਤੇ ਆਪਦਾ ਛੱਡੇ ਨਾ ਤੇ ਆਪਣਾ ਰੱਖੇ ਨਾ।
ਰੱਖੇ ਨਾ ਬਾਈ, ਜਿਹੜੀ ਗੱਲ
ਆ। ਜਿਹੜਾ ਮਾਲ ਮੁੱਲ ਵੇਚਣਾ ਉਹੀ ਹੈ ਬਾਈ।
ਵਿਕ ਹਾਂ, ਮੈਂ ਕਿ ਚੱਲੀ ਜਾਂਦੇ ਕਰਨੇ ਆ ਹੈ।
ਜਾਣੀ। ਰੇਟ ਤਾਂ ਵੇਖੋ ਮੰਗਣਾ।
ਤੇ ਬਸ ਇਹ ਹੋ ਗਏ ਬਾਈ ਆਪਣੇ ਜਾਨਵਰ 6, ਪੰਜ ਹੋਰ ਵੀ ਹੈਗਾ ਕੋਈ?
ਪੰਜ ਜਾਨਵਰ। ਬਸ ਆਹੀ ਹੈ ਮੇਰੇ ਘੋੜੀਆਂ ਮਿਲਣੀਆਂ ਹੋਈਆਂ ਬਾਈ।
ਤਾਂ। ਆਹ ਪੰਜ ਹੀ ਇਹ ਪੰਜ ਜਾਨਵਰ ਬਿਲਕੁਲ ਸੇਲ ਵਾਲੇ ਨੇ ਤੇ ਕੋਈ ਵੀ ਭਰਾ ਇਹਨਾਂ ਚ ਬੱਚਿਆਂ ਚੋਂ ਕੋਈ ਤੁਹਾਨੂੰ ਪਸੰਦ ਆਉਂਦਾ।
ਸਾਰੇ ਲਾਈਨ ਦੇ ਆ ਬਾਈ ਬੱਚੇ।
ਹਾਂ, ਸਾਰੇ ਲਾਈਨ ਦੇ, ਡਿਟੇਲ ਇਹਦੇ ਕੋਲੇ ਹੈਗੀ ਆ। ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਤੁਸੀਂ ਭਾਈ ਇਹਨੂੰ ਮੁੰਡੇ ਨੂੰ ਘੰਟੀ ਮਾਰ ਲਿਓ। ਨੰਬਰ ਤੁਹਾਨੂੰ ਗੁਰਸਰ ਦੇ ਮੈਂ ਦੇ ਤੇ ਸਕਰੀਨ ਤੇ ਆ ਚੱਲੀ ਜਾਂਦੇ ਆ, ਤੇ ਘੰਟੀ ਮਾਰ ਕੇ ਤੁਸੀਂ ਜਾਨਵਰਾਂ ਦੀ ਡੀਲ ਡਨ ਕਰ ਲਿਓ। ਬਾਕੀ ਭਾਈ ਮੁੰਡੇ ਦਾ ਘੋੜਾ ਤੁਹਾਨੂੰ ਹਲੇ ਰੋਕ ਕੇ ਦਿਖਾਵਾਂਗੇ ਥੋੜਾ ਜਿਹਾ, ਹਲੇ ਤਿਆਰ ਹੋਣ ਵਾਲਾ ਕਰੀ ਜਾਂਦਾ। ਤੇ ਘੋੜੇ ਦੇ ਬੱਚੇ ਦੇ ਵੀ ਰਿਜ਼ਲਟ ਚੰਗੇ ਆ ਗਏ?
ਬਹੁਤ ਚੰਗੇ ਬਾਈ, ਬਾਹਲੇ ਚੰਗੇ, ਬਹੁਤ ਘੋੜੀਆਂ ਮਿਲਾਤੀਆਂ ਤੋਂ ਆਪਾਂ।
ਕਿੰਨੀਆਂ ਘੋੜੀਆਂ ਮਿਲਾਤੀਆਂ?
ਇਹ ਤੋਂ 80 ਘੋੜੀਆਂ ਮਿਲਾਤੀਆਂ ਬਾਈ, 80 ਤੋਂ ਟੱਪ ਗਈਆਂ। ਆਹ ਦੋ ਉੱਤੇ ਖੜੀਆਂ, 80 ਤੋਂ 82 ਹੋ ਜਾਣਗੀਆਂ।
ਰਿਜ਼ਲਟ ਕਿਵੇਂ ਸੋਹਣੇ ਆ ਗਏ?
ਬਹੁਤ ਚੰਗੀਆਂ ਵਛੇਰੀਆਂ ਆਈਆਂ ਬਾਈ ਹਾਲੇ ਤੱਕ।
ਠੀਕ ਆ ਬਾਈ।
ਹਾਂ, ਆਪਾਂ ਹੁਣ ਬਸ ਅਗਲੇ ਮਹੀਨੇ ਕਰਾਂਗੇ ਵੀਡੀਓ ਦੀ, ਫਰਵਰੀ ਚ।
ਹਾਂ ਹਾਂ, ਕਿਉਂ ਹੁਣ ਬਾਈ ਦੋਸਤੋ ਉਹੀ ਗੱਲ ਵੀ ਹਲੇ ਠੰਡ ਕਰਕੇ ਨਾ ਨਮਾਇਆ ਨਮੂਇਆ ਜਾਂਦਾ ਨਹੀਂ।
ਬਾਕੀ ਸੀਜ਼ਨ ਚੱਲ ਪੈਂਦਾ ਬਾਈ, ਉਦੋਂ ਮੀਟਿੰਗ ਸੀਜ਼ਨ ਚੱਲ ਪੈਂਦਾ।
ਹਾਂ ਹਾਂ, ਤੇ ਗਾਂਹ ਮੇਲੇ ਦੇ ਨੇੜੇ ਜੇ ਕਰਾਂਗੇ, ਤੁਹਾਨੂੰ ਦਿਖਾਵਾਂਗੇ, ਪਰ ਕਰਾਵਾਂਗੇ ਦਰਸ਼ਨ ਘੋੜੇ ਦੇ ਵੀ। ਬਾਕੀ ਦੋਸਤੋ ਵੀਡੀਓ ਸ਼ੇਅਰ ਕਰ ਦਿਓ ਆਪਣੇ ਸਾਰੇ ਭਰਾਵਾਂ ਚ, ਘੋੜਿਆਂ ਵਾਲਿਆਂ ਚ, ਗਰੁੱਪਾਂ ਗਰੁੱਪਾਂ ਚ, ਤੇ ਕਰ ਲਿਓ ਬਾਈ ਨੂੰ ਘੰਟੀ ਜੇ ਕੋਈ ਜਾਨਵਰ ਲੈਣਾ ਤਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀ ਸਾਰਿਆਂ ਦਾ ਦੇਖਣ ਵਾਲਿਆਂ ਦਾ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।